ਬੱਚੇ ਦੀ ਟਿਪਰ ਜਿਹੜਾ ਓਵਰਲੋਡ ਸੀਗਾ ਉਹਦੇ ਨਾਲ ਮੌਤ ਹੋਈ ਆ ਇਹ ਮੌਤ ਨਹੀਂ ਕਹੀ ਜਾ ਸਕਦੀ ਇਹ ਇੱਕ ਕਤਲ ਆ ਓਵਰਲੋਡਡ ਟਿਪਰ ਦੇ ਨਾਲ ਮਾਸੂਮ ਬੱਚੇ ਦੀ ਜਾਨ ਗਈ ਆ ਮੈਂ ਸਮਝਦਾ ਬੜੀ ਮੰਦ ਭਾਗੀ ਗੱਲ ਆ ਇੱਕ ਬੱਚੇ ਦੀ ਮੌਤ ਹੋ ਗਈ ਆ ਤੇ ਉਹਨੂੰ ਵੀ ਅੰਗੋਲਿਆ ਜਾ ਰਿਹਾ ਤੇ ਜਿਹੜਾ ਮੁਜਰਮ ਹੈ ਉਹਦਾ ਨਾਮ ਵੀ ਨਾ ਦਰਜ ਕੀਤਾ ਜਾਵੇ ਫਿਰ ਉਹਦਾ ਨਾਂ ਵੀ ਸਾਨੂੰ ਰੋਲਾ ਪਾਣ ਤੋਂ ਬਾਅਦ ਦਰਜ ਕਰਵਾਉਣਾ ਪਵੇ। ਰੋਜ਼ ਇੱਥੇ ਇਲੀਗਲ ਮਾਈਨਿੰਗ ਹੋ ਰਹੀ ਹੈ। ਪਹਿਲੇ ਕੌਣ ਜ਼ਿੰਮੇਵਾਰ ਹੈ? ਜੇ ਸਰਕਾਰ ਨੇ ਇਲੀਗਲ ਮਾਈਨਿੰਗ ਨਾ ਰੋਕੀ। ਤਾਂ ਬਕਾਇਦਾ ਮੈਂ ਤੁਹਾਨੂੰ ਕਹਿ ਰਿਹਾ ਬਕਾਇਦਾ ਰੋਜ਼ ਫੇਰੇ ਬਿਨਾਂ ਲਗਾਤਾਰ ਨਾ ਲਗਾਇਆ ਜਾਊਗਾ ਤੇ ਮੈਂ ਸਰਕਾਰ ਦੇ ਖਿਲਾਫ ਜਿਹੜੀ ਇਹ ਮੁਹਿੰਮ ਆ ਉਹਨੂੰ ਟਿੱਲੀ ਵੀ ਪੈਣ ਦੇਣੀ ਖੁੱਲ ਕੇ ਲੜਨਾ ਆ। ਗੜ ਸ਼ੰਕਰ ਚ 13ਵਾਂ ਕਤਲ ਆ। ਮਾਈਨਿੰਗ ਦੀ ਭੇਟ ਚੜ ਰਹੇ ਲੋਕ। ਲੋਕਾਂ ਦੇ ਇਕੱਲੇ ਇਕੱਲੇ ਬੱਚੇ ਮਰ ਰਹੇ ਆ ਸਰਕਾਰ ਦੇ ਕੰਨ ਤੇ ਜੂ ਨਹੀਂ ਸਰਕ ਰਹੀ ਸਰਕਾਰ ਨੂੰ ਇੱਕੋ ਹੀ ਗੱਲ ਦਿਸਦੀ ਆ ਕਿ ਰੇਤਾ ਤੇ ਖਣਜ ਪਦਾਰਥ ਲੁੱਟ ਲਓ ਜਿੰਨੇ ਲੁੱਟ ਹੁੰਦੇ ਆ ਸਾਡੀ ਸਰਕਾਰ ਕਿੰਨਾ ਚਿਰ ਰਹਿਣੀ ਜਾਂ ਨਹੀਂ ਰਹਿਣੀ ਉਹਦੇ ਚ ਸਾਰਾ ਜੋਰ ਇਸ ਗੱਲ ਤੇ ਲੱਗਿਆ ਆ ਕਿ ਜਿੰਨਾ ਮੁਨਾਫਾ ਕਮਾ ਹੁੰਦਾ ਕਮਾ ਲਈਏ ਇੱਥੇ ਦਾ ਟ੍ਰੈਫਿਕ ਜਿਹੜੇ ਮੁਲਾਜ਼ਮ ਆ ਉਹ ਸਿਰਫ ਟਿਪਰਾਂ ਦੀ ਗਿਣਤੀ ਕਰਦੇ ਆ ਤਾਂ ਕਿ ਮਹੀਨਾ ਕਰਾਇਆ ਜਾ ਸਕੇ ਜਿਹੜੇ ਸਧਾਰਨ ਮੋਟਰਸਾਈਕਲਾਂ ਵਾਲੇ ਦਿਹਾੜੀ ਲਾ ਕੇ ਆਂਦੇ ਉਹਨਾਂ ਦੇ ਚਲਾਣ ਕੀਤੇ ਜਾਂਦੇ ਆ ਟਿਪਰਾਂ ਦੇ ਨਾਂ ਨੰਬਰ ਨਾਂ ਡਰਾਈਵਰਾਂ ਦਾ ਕੋਈ ਪਤਾ ਹੁਣ ਜਿਹੜਾ ਬਾਈ ਨੇਮ ਪਰਚਾ ਨਹੀਂ ਕੀਤਾ ਉਹ ਡਰਾਈਵਰ ਨੂੰ ਜਾ ਕੇ ਅੰਦਰ ਦੇ ਤਾਂ ਮਾਲਕ ਤੇ ਕੋਈ ਕਾਰਵਾਈ ਨਹੀਂ ਕੀਤੀ ਦੇਖੋ ਗੱਲ ਬੜੀ ਮੰਦਭਾਗੀ ਹੈ ਇਹ ਨਾ ਪਹਿਲੀ ਘਟਨਾ ਤੇ ਨਾ ਆਖਰੀ ਘਟਨਾ ਹੈ ਇਹ ਘਟਨਾ ਦੇ ਕਾਰਨ ਓਵਰ ਲੋਡ ਟਿਪਰ ਜਿਹੜੀ ਸਰਕਾਰ ਦੀ ਮਿਲੀ ਭੁਗਤੇ ਨਾਲ ਇੱਥੋਂ ਦਾ ਵਿਧਾਇਕ ਰੋਜ਼ ਟਾਰਾ ਮਾਰਦਾ ਕਿ ਬੜਾ ਵਿਕਾਸ ਹੋ ਰਿਹਾ ਬੜਾ ਵਿਕਾਸ ਹੋ ਰਿਹਾ ਇਹ ਵਿਕਾਸ ਗਰੀਬ ਲੋਕਾਂ ਦੀਆਂ ਲਾਸ਼ਾਂ ਤੇ ਵਿਕਾਸ ਸਾਨੂੰ ਵਿਕਾਸ ਨਹੀਂ ਚਾਹੀਦਾ ਸਾਨੂੰ ਚਾਹੀਦਾ ਇਨਸਾਫ ਸਾਨੂੰ ਚਾਹੀਦਾ ਕਿ ਆਮ ਲੋਕ ਉਹ ਜੀਦੇ ਰਹਿਣ ਆਪਣੀ ਕਿਰਤ ਕਰਦੇ ਨੇ ਉਹਨੂੰ ਕਿਰਤ ਕਰਦੁੱਕੇ ਛੱਡਿਆ ਜਾਵੇ ਸੜਕਾਂ ਤੇ ਰੋਜ਼ ਮੌਤ ਨੱਚਦੀ ਹੈ ਓਵਰਲੋਡ ਟਿੱਪਰ ਬੇਲਗਾਮ ਤੁਰੇ ਜਾਂਦੇ ਲੋਕਾਂ ਨੂੰ ਰਸਤੇ ਨਹੀਂ ਮਿਲਦੇ ਹਰ ਰੋਜ਼ ਘਟਨਾਵਾਂ ਘਟਦੇ ਨੇ ਲੋਕਾਂ ਦੇ ਇੱਕ ਇੱਕ ਬੱਚਾ ਨੇ ਉਹ ਟਿਪਰਾਂ ਨਾਲ ਮਾਰਿਆ ਜਾਂਦਾ ਹੈ ਇਸ ਲਈ ਅਸੀਂ ਤੁਹਾਨੂੰ ਬੇਨਤੀ ਕਰਨੀ ਚਾਹੁੰਦੇ ਲੋਕਾਂ ਨੂੰ ਕਿ ਆ ਸਰਕਾਰਾਂ ਤੋਂ ਕੋਈ ਆਸ ਨਹੀਂ ਐ ਸਿਸਟਮ ਤੋਂ ਕੋਈ ਆਸ ਨਹੀਂ ਜੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਹੈ ਤਾਂ ਲੋਕਾਂ ਨੂੰ ਅਕੇਆਣਾ ਪਊਗਾ ਲੋਕਾਂ ਨੂੰ ਜਥੇਬੰਦ ਹੋ ਕੇ ਇਹ ਗੈਰ ਕਾਨੂੰਨੀ ਮਾਈਨਿੰਗ ਗੈਰ ਕਾਨੂੰਨੀ ਲੋਕਾਂ ਨੂੰ ਟਿੱਪਰ ਰੋਕਣੇ ਪੈਣਗੇ ਤਾਂ ਲੋਕਾਂ ਦੀ ਜਾਨ ਸੁਰੱਖਿਤ ਰਹਿ ਸਕਦੀ ਸੜਕਾਂ ਤੇ ਅਜ ਬੰਦਾ ਕੋਈ ਸੇਫ ਨਹੀਂ ਇਸ ਲਈ ਅਸੀਂ ਬੇਨਤੀ ਕਰਦੇ ਹਾਂ ਲੋਕਾਂ ਨੂੰ ਕਿ ਤੁਰੰਤ ਜਦੇ ਬੰਦੋ ਕੇ ਇਹ ਜੋ ਨਿਰ ਸੰਘਾਰ ਹੋ ਰਿਹਾ ਇਹਨੂੰ ਰੋਕਣ ਲਈ ਕਦਮ ਬਣਾਓ